ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵਿਆਕਰਨ ਦੀ ਇਕਾਈ ਪੜਨਾਂਵ ਬਾਰੇ ਪੜਾਂਗੇ। ਪੜਨਾਂਵ ਦੀ ਪਰਿਭਾਸ਼ਾ। ਨਾਂਵ ਦੀ ਥਾਂ ਤੇ ਆਉਣ ਵਾਲੇ ਸ਼ਬਦ ਪੜਨਾਂਵ ਅਖਵਾਉਂਦੇ ਹਨ। ਪੜਨਾਂਵ ਦੀਆਂ ਕਿਸਮਾਂ। ਪੜਨਾਂਵ ਦੀਆਂ ਛੇ ਕਿਸਮਾਂ ਹਨ, ਜੋ ਕਿ ਹੇਠ ਲਿਖੀਆਂ ਹਨ। ਪਹਿਲੀ, ਪੁਰਖਵਾਚਕ ਪੜਨਾਂਵ। ਅਸੀਂ ਆਪਸੀ ਗੱਲਬਾਤ ਕਰਨ ਸਮੇਂ ਅਸੀਂ ਆਪਣੇ ਜਾਂ ਦੂਜਿਆਂ ਦੇ ਨਾਵਾਂ ਦੀ ਥਾਂ ਜਿਹੜੇ ਸ਼ਬਦ ਵਰਤਦੇ ਹਾਂ, ਉਹਨਾਂ ਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ ਹੈ। ਪੁਰਖਵਾਚਕ ਪੜਨਾਂਵ ਦੀਆਂ ਤਿੰਨ ਕਿਸਮਾਂ ਹਨ। ਪਹਿਲਾ ਪਹਿਲਾ ਪੁਰਖ ਜਾਂ ਉੱਤਮ ਪੁਰਖ, ਮੈਂ, ਮੇਰਾ, ਅਸੀਂ, ਸਾਡਾ। ਜਿਵੇਂ ਦੋ ਵਿਅਕਤੀ ਆਪਸ ਆਪਸ ਵਿੱਚ ਗੱਲ ਕਰ ਰਹੇ, ਜੋ ਵਿਅਕਤੀ ਪਹਿਲਾਂ ਗੱਲ ਕਰ ਰਿਹਾ ਹੈਗਾ ਤਾਂ ਉਹ ਕੀ ਹੁੰਦਾ? ਪਹਿਲਾ ਪੁਰਖ ਜਾਂ ਉੱਤਮ ਪੁਰਖ। ਅੱਗੇ ਦੂਜਾ ਦੂਜਾ ਪੁਰਖ ਜਾਂ ਮੱਧਮ ਪੁਰਖ, ਜਿਵੇਂ ਤੂੰ, ਤੇਰਾ, ਤੁਸੀਂ। ਜੋ ਵਿਅਕਤੀ ਉਹ ਜਿਹੜਾ ਪਹਿਲਾ ਵਿਅਕਤੀ ਦੂਸਰੇ ਵਿਅਕਤੀ ਨਾਲ ਗੱਲ ਕਰ ਰਿਹਾ ਹੈ, ਇਹ ਦੂਜਾ ਪੁਰਖ ਹੁੰਦਾ। ਜਿਸ ਨਾਲ ਉਹ ਗੱਲ ਕਰ ਰਿਹਾ ਹੈਗਾ, ਉਸ ਨੂੰ ਦੂਜਾ ਪੁਰਖ ਜਾਂ ਮੱਧਮ ਪੁਰਖ ਕਿਹਾ ਜਾਂਦਾ। ਤੀਸਰਾ ਤੀਜਾ ਪੁਰਖ ਜਾਂ ਅੰਨਿਆ ਪੁਰਖ, ਜਿਵੇਂ ਇਹ, ਉਹ। ਜਿਸ ਵਿਅਕਤੀ ਬਾਰੇ ਉਹ ਦੋਨੇ ਗੱਲ ਕਰ ਰਹੇ ਹੁੰਦੇ ਆ, ਉਸ ਨੂੰ ਤੀਜਾ ਪੁਰਖ ਜਾਂ ਅੰਨਿਆ ਪੁਰਖ ਕਿਹਾ ਜਾਂਦਾ। ਦੂਸਰਾ ਨਿਜਵਾਚਕ ਪੜਨਾਂਵ। ਨਾਂਵ ਜਾਂ ਪੜਨਾਂਵ ਨਾਲ ਆ ਕੇ ਉਸ ਦੀ ਨਿੱਜਤਾ ਪ੍ਰਗਟ ਕਰਨ ਵਾਲਾ ਸ਼ਬਦ ਨਿਜਵਾਚਕ ਪੜਨਾਂਵ ਅਖਵਾਉਂਦਾ ਹੈ। ਜਿਵੇਂ ਮੈਂ ਆਪ ਉਸ ਨੂੰ ਸੁਚੇਤ ਕੀਤਾ ਹੈ, ਤੁਹਾਨੂੰ ਆਪ ਜਾਣਾ ਪਵੇਗਾ। ਤਾਂ ਉੱਪਰ ਦਿੱਤੇ ਵਾਕਾਂ ਵਿੱਚ ਆਪ ਨਿਜਵਾਚਕ ਪੜਨਾਂਵ ਹਨ। ਅੱਗੇ ਤੀਸਰਾ ਨਿਸ਼ਚੈਵਾਚਕ ਪੜਨਾਂਵ। ਉਹ ਸ਼ਬਦ ਪੜਨਾਂਵ ਜਿਹੜੇ ਕਿਸੇ ਵਿਅਕਤੀ ਜਾਂ ਚੀਜ਼ ਵਸਤ ਵੱਲ ਇਸ਼ਾਰਾ ਕਰਕੇ ਉਚਾਰੇ ਜਾਣ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ ਪੱਕੀ ਗੱਲ ਕੀਤੀ ਜਾਵੇ, ਜਿਵੇਂ ਇਹ ਮੇਰੀ ਹੈ। ਅੱਗੇ ਸੈਕਿੰਡ ਦੇ ਵਿੱਚ ਤੁਹਾਡੀ ਉਹ ਸੀ ਜਿਹੜੀ ਸਤਿੰਦਰ ਲੈ ਗਿਆ। ਤਾਂ ਇਹਨਾਂ ਦੇ ਵਿੱਚ ਜਿਹੜੀ ਉਹ ਆ ਗਈ, ਇਹ ਕੀ ਹੈ? ਨਿਸ਼ਚੈਵਾਚਕ ਪੜਨਾਂਵ। ਚੌਥਾ ਅਨਿਸ਼ਚੈਵਾਚਕ ਪੜਨਾਂਵ। ਜਿਨ੍ਹਾਂ ਪੜਨਾਵਾਂ ਤੋਂ ਕਿਸੇ ਜੀਵ ਜਾਂ ਚੀਜ਼ ਵਸਤ ਦੀ ਸਪਸ਼ਟ ਜਾਂ ਨਿਸ਼ਚਿਤ ਜਾਣਕਾਰੀ ਨਾ ਮਿਲੇ, ਉਹਨਾਂ ਨੂੰ ਅਸੀਂ ਅਨਿਸ਼ਚੈਵਾਚਕ ਪੜਨਾਂਵ ਕਹਿੰਦੇ ਹਾਂ। ਜਿਵੇਂ ਪਹਿਲਾ, ਕੰਪਿਊਟਰ ਦੇ ਅਨੇਕਾਂ ਹੀ ਲਾਭ ਹਨ, ਕਈ ਤਾਂ ਆਪਣੇ ਮਤਲਬ ਲਈ ਆਏ ਹਨ। ਜਿਵੇਂ ਇੱਥੇ ਅਨੇਕਾਂ ਅਤੇ ਕਈ, ਇਹਨਾਂ ਦੇ ਵਿੱਚ ਗੱਲ ਗਿਣਤੀ ਪੱਕੀ ਨਹੀਂ ਦੱਸੀ ਗਈ, ਤਾਂ ਇਹ ਕੀ ਹੈ? ਅਨਿਸ਼ਚੈਵਾਚਕ ਪੜਨਾਂਵ। ਪੰਜਵਾਂ ਸੰਬੰਧਵਾਚਕ ਪੜਨਾਂਵ। ਦੋ ਉਪਵਾਕਾਂ ਦਾ ਆਪਸੀ ਸੰਬੰਧ ਜੋੜਨ ਵਾਲਾ ਪੜਨਾਂਵ ਸੰਬੰਧਵਾਚਕ ਪੜਨਾਂਵ ਹੁੰਦਾ ਹੈ। ਜਿਵੇਂ ਜਿਹੜਾ ਮਿਹਨਤ ਕਰੇਗਾ ਉਹ ਸਫਲ ਹੋਏਗਾ। ਇਸ ਵਾਕ ਦੇ ਪਹਿਲੇ ਉਪਵਾਕ ਦਾ ਸ਼ਬਦ ਜਿਹੜਾ ਜਿਹੜਾ ਸੰਬੰਧਵਾਚਕ ਹੈ, ਇਸ ਦਾ ਸੰਬੰਧ ਦੂਜੇ ਉਪਵਾਕ ਦੇ ਪੜਨਾਂਵ ਉਹ ਨਾਲ ਹੈ। ਛੇਵਾਂ ਪ੍ਰਸ਼ਨਵਾਚਕ ਪੜਨਾਂਵ। ਜਿਸ ਪੜਨਾਂਵ ਰਾਹੀਂ ਕੋਈ ਪ੍ਰਸ਼ਨ ਪੁੱਛਿਆ ਜਾਵੇ, ਉਸ ਨੂੰ ਪ੍ਰਸ਼ਨਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ ਕਿ ਕੀ, ਕੌਣ, ਕਿਹੜਾ ਆਦਿ। ਕੌਣ ਜਾ ਰਿਹਾ ਹੈ, ਕਿਹੜਾ ਟੱਪ ਰਿਹਾ ਹੈ। ਇਸ ਤਰ੍ਹਾਂ ਪੜਨਾਂਵ ਦੀਆਂ ਵੱਖ-ਵੱਖ ਕਿਸਮਾਂ ਹਨ। Thank you.